ਆਹ ਸ਼ਾਰਟ ਵੀਡੀਓ ਥਰੂ ਮੈਂ ਤੁਹਾਨੂੰ ਦੱਸਦਾ ਕਿ ਮੈਂ ਇੱਕ ਸਾਲ ਦੇ ਵਿੱਚ ਕੀ ਕੀਤਾ, ਕਿ ਮੈਂ ਕਿਵੇਂ ਮਿਊਜ਼ਿਕ ਨੂੰ ਐਕਸਪਲੋਰ ਕੀਤਾ, ਸਾਰੀਆਂ ਚੀਜ਼ਾਂ। I hope you will like it.
Jassmanak ਯਾਨੀ ਕੰਟਰੋਵਰਸੀ ਦਾ ਦੂਜਾ ਨਾਮ, ਜੋ ਪਿਛਲੇ 1 ਸਾਲ ਤੋਂ ਇੰਡਸਟਰੀ ਦੇ ਵਿੱਚੋਂ ਗਾਇਬ ਰਹੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਹ ਆਏ ਦਿਨ ਹੀ ਆਪਣੀ ਮਿਊਜ਼ਿਕ ਤੇ ਗਾਣੇ ਨੂੰ ਲੈ ਕੇ ਕੰਟਰੋਵਰਸੀ 'ਚ ਘਿਰੇ ਰਹਿੰਦੇ ਨੇ। ਜਾਣਦੇ ਤਾਂ ਤੁਸੀਂ ਵੈਸੇ ਸਾਰਾ ਕੁਝ ਹੀ ਹੋ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੀ ਜਾਣਕਾਰੀ ਲਈ ਦੱਸਦਾ ਕਿ ਵੈਸੇ ਤਾਂ ਜ਼ਿਆਦਾਤਰ ਸਾਰੇ ਹੀ ਗਾਣੇ ਉਹਨਾਂ ਦੇ ਕੰਟਰੋਵਰਸੀ ਦਾ ਹਿੱਸਾ ਰਹਿੰਦੇ ਨੇ, ਪਰ ਜਿਨ੍ਹਾਂ 'ਚੋਂ ਕੁਝ ਕੰਟਰੋਵਰਸੀਜ਼ ਇਦਾਂ ਦੀਆਂ ਨੇ ਜਿਸ ਕਰਕੇ jassmanak ਨੂੰ ਟਰੋਲ ਵੀ ਬਹੁਤ ਕੀਤਾ ਗਿਆ ਤੇ ਕੁਝ ਲੋਕਾਂ ਨੇ ਗਾਲਾਂ ਵੀ ਬਹੁਤ ਕੱਢੀਆਂ ਨੇ, ਜਿਨ੍ਹਾਂ 'ਚ ਇੱਕ ਕੰਟਰੋਵਰਸੀ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਨਾਲ ਵੀ ਰਹੀ ਹੈ, ਜਿਸ 'ਚ ਜਿਹੜਾ 2018 ਦੇ ਵਿੱਚ jassmanak ਦਾ ਵੈਲੈਂਟਾਈਨ ਤੇ ਪਰਾਡਾ ਗਾਣਾ ਆਇਆ ਸੀ, ਜਿਸ ਵਿੱਚ ਸਿੱਧੂ ਦਾ ਕਹਿਣਾ ਸੀ ਕਿ ਇਹ ਗਾਣਾ ਜਿਹੜਾ ਆ ਉਹਨਾਂ ਦੇ it's all about you ਗਾਣੇ ਨੂੰ ਕਾਪੀ ਕੀਤਾ ਗਿਆ। ਦੂਜੀ ਕੰਟਰੋਵਰਸੀ ਜਿਹੜੀ ਮਨਿੰਦਰ ਬੁੱਟਰ ਦੇ ਗਾਣੇ ਸ਼ਾਪਿੰਗ ਕਰਕੇ ਹੋਈ ਸੀ, ਜਿਸ ਵਿੱਚ ਦੋਹਾਂ ਨੇ ਜਿਹੜਾ ਕਿ ਸੇਮ ਡੇ ਤੇ ਸੇਮ ਟਾਈਟਲ ਦੇ ਨਾਲ ਆਪਣਾ ਸ਼ਾਪਿੰਗ ਗਾਣਾ ਰਿਲੀਜ਼ ਕੀਤਾ ਸੀ, ਜਿਸ ਕਰਕੇ ਮਨਿੰਦਰ ਬੁੱਟਰ ਨੇ ਆਪਣੇ ਇੱਕ ਲਾਈਵ ਸ਼ੋਅ ਦੇ ਵਿੱਚ ਵੀ ਬਹੁਤ ਸੁਣਾਇਆ ਤੇ ਇਸ ਦੇ ਨਾਲ ਹੀ ਹੋਰ ਵੀ ਬਹੁਤ ਗਾਣੇ ਸੀ ਜੋ ਕੰਟਰੋਵਰਸੀ ਦਾ ਹਿੱਸਾ ਰਹੇ ਨੇ। ਤੇ ਹੁਣ ਆਉਂਦੇ ਆ jassmanak ਦੇ ਲੇਟੈਸਟ ਵੀਡੀਓ ਤੇ, ਜਿਵੇਂ ਕਿ jassmanak ਇੱਕ ਸਾਲ ਲਈ ਕੋਈ ਗਾਣਾ ਨਾ ਕੱਢਣ ਬਾਰੇ ਤੇ ਉਹਨਾਂ ਨੇ ਇਸ ਦੌਰਾਨ ਕੀ ਕੀ ਕੀਤਾ ਉਸ ਬਾਰੇ ਦੱਸਿਆ। ਤੇ ਦੇਖਣਾ ਇਹ ਹੋਵੇਗਾ ਕਿ ਹੁਣ jassmanak ਕਿਵੇਂ ਆਪਣੇ ਗਾਣਿਆਂ ਰਾਹੀਂ ਆਪਣੇ ਫੈਨਸ ਨੂੰ ਖੁਸ਼ ਕਰਨਗੇ। ਚੈਨਲ ਨੂੰ ਦੇਖਦੇ ਰਹੋ ਤੇ ਲਾਈਕ ਤੇ ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ।
ਤੁਹਾਡੇ ਸਾਰਿਆਂ ਦੇ ਬਹੁਤ ਕੁਐਸਚਨਸ ਆ ਕਿ ਕਿੱਥੇ ਆ ਜੱਸ, ਮਿਊਜ਼ਿਕ ਨਹੀਂ ਕਰ ਰਿਹਾ, ਗਾਣੇ ਨਹੀਂ ਆ ਰਹੇ, ਮਿਊਜ਼ਿਕ ਛੱਡਤਾ, ਇੱਦਾਂ ਦਾ ਕੁਛ ਨਹੀਂ ਆ। First of all, thank you so much ਸਾਰਿਆਂ ਦਾ ਕਿ ਮੇਰੇ ਲਈ ਇੰਨੇ ਪੇਸ਼ੈਂਸ ਰੱਖਣ ਦੇ ਲਈ। ਅੱਜ ਕੱਲ੍ਹ ਦੀ ਬਿਜ਼ੀ ਲਾਈਫ ਦੇ ਵਿੱਚ ਕਿਸੇ ਕੋਲ ਕਿਸੇ ਦੇ ਲਈ ਟਾਈਮ ਨਹੀਂ ਆ। ਮੈਂ ਗਲੈਡ ਆ ਕਿ ਮੇਰੀ ਆਰਮੀ, ਮੇਰੀ ਫੈਨ ਆਰਮੀ ਸਟਿਲ ਮੈਨੂੰ ਸਪੋਰਟ ਕਰਦੀ ਆ। ਆਫਟਰ 1 ਈਅਰ ਮੈਨੂੰ ਲੱਗਦਾ ਕਿ ਨਾਓ ਆਮ ਫਾਈਨਲੀ ਬੈਕ, ਤੇ ਜਿਸ ਚੀਜ਼ ਲਈ ਮੈਂ ਬ੍ਰੇਕ ਲਈ ਸੀ ਸਾਊਂਡ ਐਕਸਪਲੋਰ ਕਰਨ ਦੇ ਲਈ, ਉਹ ਚੀਜ਼ ਹੁਣ ਕੰਪਲੀਟ ਆ। I hope ਜੋ ਹੁਣ ਮੈਂ ਮਿਊਜ਼ਿਕ ਬਣਾਇਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤੇ ਆਹ ਸ਼ਾਰਟ ਵੀਡੀਓ ਥਰੂ ਮੈਂ ਤੁਹਾਨੂੰ ਦੱਸਦਾ ਕਿ ਮੈਂ ਇੱਕ ਸਾਲ ਦੇ ਵਿੱਚ ਕੀ ਕੀਤਾ, ਕਿ ਮੈਂ ਕਿਵੇਂ ਮਿਊਜ਼ਿਕ ਨੂੰ ਐਕਸਪਲੋਰ ਕੀਤਾ, ਸਾਰੀਆਂ ਚੀਜ਼ਾਂ। I hope you will like it. Thank you.
Jassmanak ਯਾਨੀ ਕੰਟਰੋਵਰਸੀ ਦਾ ਦੂਜਾ ਨਾਮ, ਜੋ ਪਿਛਲੇ 1 ਸਾਲ ਤੋਂ ਇੰਡਸਟਰੀ ਦੇ ਵਿੱਚੋਂ ਗਾਇਬ ਰਹੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਹ ਆਏ ਦਿਨ ਹੀ ਆਪਣੀ ਮਿਊਜ਼ਿਕ ਤੇ ਗਾਣੇ ਨੂੰ ਲੈ ਕੇ ਕੰਟਰੋਵਰਸੀ 'ਚ ਘਿਰੇ ਰਹਿੰਦੇ ਨੇ। ਜਾਣਦੇ ਤਾਂ ਤੁਸੀਂ ਵੈਸੇ ਸਾਰਾ ਕੁਝ ਹੀ ਹੋ, ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਦੀ ਜਾਣਕਾਰੀ ਲਈ ਦੱਸਦਾ ਕਿ ਵੈਸੇ ਤਾਂ ਜ਼ਿਆਦਾਤਰ ਸਾਰੇ ਹੀ ਗਾਣੇ ਉਹਨਾਂ ਦੇ ਕੰਟਰੋਵਰਸੀ ਦਾ ਹਿੱਸਾ ਰਹਿੰਦੇ ਨੇ, ਪਰ ਜਿਨ੍ਹਾਂ 'ਚੋਂ ਕੁਝ ਕੰਟਰੋਵਰਸੀਜ਼ ਇਦਾਂ ਦੀਆਂ ਨੇ ਜਿਸ ਕਰਕੇ jassmanak ਨੂੰ ਟਰੋਲ ਵੀ ਬਹੁਤ ਕੀਤਾ ਗਿਆ ਤੇ ਕੁਝ ਲੋਕਾਂ ਨੇ ਗਾਲਾਂ ਵੀ ਬਹੁਤ ਕੱਢੀਆਂ ਨੇ, ਜਿਨ੍ਹਾਂ 'ਚ ਇੱਕ ਕੰਟਰੋਵਰਸੀ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਨਾਲ ਵੀ ਰਹੀ ਹੈ, ਜਿਸ 'ਚ ਜਿਹੜਾ 2018 ਦੇ ਵਿੱਚ jassmanak ਦਾ ਵੈਲੈਂਟਾਈਨ ਤੇ ਪਰਾਡਾ ਗਾਣਾ ਆਇਆ ਸੀ, ਜਿਸ ਵਿੱਚ ਸਿੱਧੂ ਦਾ ਕਹਿਣਾ ਸੀ ਕਿ ਇਹ ਗਾਣਾ ਜਿਹੜਾ ਆ ਉਹਨਾਂ ਦੇ it's all about you ਗਾਣੇ ਨੂੰ ਕਾਪੀ ਕੀਤਾ ਗਿਆ।
ਦੂਜੀ ਕੰਟਰੋਵਰਸੀ ਜਿਹੜੀ ਮਨਿੰਦਰ ਬੁੱਟਰ ਦੇ ਗਾਣੇ ਸ਼ਾਪਿੰਗ ਕਰਕੇ ਹੋਈ ਸੀ, ਜਿਸ ਵਿੱਚ ਦੋਹਾਂ ਨੇ ਜਿਹੜਾ ਕਿ ਸੇਮ ਡੇ ਤੇ ਸੇਮ ਟਾਈਟਲ ਦੇ ਨਾਲ ਆਪਣਾ ਸ਼ਾਪਿੰਗ ਗਾਣਾ ਰਿਲੀਜ਼ ਕੀਤਾ ਸੀ, ਜਿਸ ਕਰਕੇ ਮਨਿੰਦਰ ਬੁੱਟਰ ਨੇ ਆਪਣੇ ਇੱਕ ਲਾਈਵ ਸ਼ੋਅ ਦੇ ਵਿੱਚ ਵੀ ਬਹੁਤ ਸੁਣਾਇਆ ਤੇ ਇਸ ਦੇ ਨਾਲ ਹੀ ਹੋਰ ਵੀ ਬਹੁਤ ਗਾਣੇ ਸੀ ਜੋ ਕੰਟਰੋਵਰਸੀ ਦਾ ਹਿੱਸਾ ਰਹੇ ਨੇ। ਤੇ ਹੁਣ ਆਉਂਦੇ ਆ jassmanak ਦੇ ਲੇਟੈਸਟ ਵੀਡੀਓ ਤੇ, ਜਿਵੇਂ ਕਿ jassmanak ਇੱਕ ਸਾਲ ਲਈ ਕੋਈ ਗਾਣਾ ਨਾ ਕੱਢਣ ਬਾਰੇ ਤੇ ਉਹਨਾਂ ਨੇ ਇਸ ਦੌਰਾਨ ਕੀ ਕੀ ਕੀਤਾ ਉਸ ਬਾਰੇ ਦੱਸਿਆ। ਤੇ ਦੇਖਣਾ ਇਹ ਹੋਵੇਗਾ ਕਿ ਹੁਣ jassmanak ਕਿਵੇਂ ਆਪਣੇ ਗਾਣਿਆਂ ਰਾਹੀਂ ਆਪਣੇ ਫੈਨਸ ਨੂੰ ਖੁਸ਼ ਕਰਨਗੇ। ਚੈਨਲ ਨੂੰ ਦੇਖਦੇ ਰਹੋ ਤੇ ਲਾਈਕ ਤੇ ਕਮੈਂਟ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ।
ਤੁਹਾਡੇ ਸਾਰਿਆਂ ਦੇ ਬਹੁਤ ਕੁਐਸਚਨਸ ਆ ਕਿ ਕਿੱਥੇ ਆ ਜੱਸ, ਮਿਊਜ਼ਿਕ ਨਹੀਂ ਕਰ ਰਿਹਾ, ਗਾਣੇ ਨਹੀਂ ਆ ਰਹੇ, ਮਿਊਜ਼ਿਕ ਛੱਡਤਾ, ਇੱਦਾਂ ਦਾ ਕੁਛ ਨਹੀਂ ਆ। First of all, thank you so much ਸਾਰਿਆਂ ਦਾ ਕਿ ਮੇਰੇ ਲਈ ਇੰਨੇ ਪੇਸ਼ੈਂਸ ਰੱਖਣ ਦੇ ਲਈ। ਅੱਜ ਕੱਲ੍ਹ ਦੀ ਬਿਜ਼ੀ ਲਾਈਫ ਦੇ ਵਿੱਚ ਕਿਸੇ ਕੋਲ ਕਿਸੇ ਦੇ ਲਈ ਟਾਈਮ ਨਹੀਂ ਆ। ਮੈਂ ਗਲੈਡ ਆ ਕਿ ਮੇਰੀ ਆਰਮੀ, ਮੇਰੀ ਫੈਨ ਆਰਮੀ ਸਟਿਲ ਮੈਨੂੰ ਸਪੋਰਟ ਕਰਦੀ ਆ। ਆਫਟਰ 1 ਈਅਰ ਮੈਨੂੰ ਲੱਗਦਾ ਕਿ ਨਾਓ ਆਮ ਫਾਈਨਲੀ ਬੈਕ, ਤੇ ਜਿਸ ਚੀਜ਼ ਲਈ ਮੈਂ ਬ੍ਰੇਕ ਲਈ ਸੀ ਸਾਊਂਡ ਐਕਸਪਲੋਰ ਕਰਨ ਦੇ ਲਈ, ਉਹ ਚੀਜ਼ ਹੁਣ ਕੰਪਲੀਟ ਆ। I hope ਜੋ ਹੁਣ ਮੈਂ ਮਿਊਜ਼ਿਕ ਬਣਾਇਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤੇ ਆਹ ਸ਼ਾਰਟ ਵੀਡੀਓ ਥਰੂ ਮੈਂ ਤੁਹਾਨੂੰ ਦੱਸਦਾ ਕਿ ਮੈਂ ਇੱਕ ਸਾਲ ਦੇ ਵਿੱਚ ਕੀ ਕੀਤਾ, ਕਿ ਮੈਂ ਕਿਵੇਂ ਮਿਊਜ਼ਿਕ ਨੂੰ ਐਕਸਪਲੋਰ ਕੀਤਾ, ਸਾਰੀਆਂ ਚੀਜ਼ਾਂ। I hope you will like it. Thank you.